ਹੈ ਜੀ, ਓਕੇ, ਚਲੋ ਗੱਲਬਾਤ ਸ਼ੁਰੂ ਕਰੀਏ। ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਜੀ ਇੱਕ ਵੀਡੀਓ ਨਾ ਬੜੀ ਘੁੰਮਦੀ ਫਿਰਦੀ ਆ। ਉਹ ਵੀਡੀਓ ਆ ਜੋ Italy wala ਖੁਸਰਾ, ਜਿਹਦਾ ਨਾਮ ਮਨਿੰਦਰ ਵੀ ਆ, ਲੱਖੀ ਵੀ ਆ, ਮਨਜੀਤ ਪਾਲ ਵੀ ਆ, ਪ੍ਰੈਂਕ ਰੋਸਟਰ ਵੀ ਤੁਸੀਂ ਕਹਿ ਸਕਦੇ ਹੋ, ਜੋ ਅਕਸਰ ਲੋਕਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਕਮੈਂਟ ਕਰਦਾ, ਆਪਣਾ ਓਪੀਨੀਅਨ ਦਿੰਦਾ ਤੇ ਗੰਦ ਪਾਉਂਦਾ। ਜਾਣੀ ਕਿ ਮੇਨ ਜੋ ਆਪਾਂ ਗੱਲ ਕਹਿਣੀ ਚਾਹੁੰਦੇ ਆ ਟੌਪਿਕ ਦੇ ਵਿੱਚ ਵੀ ਭਾਈ ਜੋ ਗੰਦ ਬੋਲਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਕੋਈ ਨਾ ਵਾਰੀ ਤਾਂ ਉਹ ਤੇ ਵੀ ਆ ਜਾਣੀ ਆ, ਕਿਉਂਕਿ ਉਹਦੀਆਂ ਵੀ ਮਗਰ ਦੋ ਕੁੜੀਆਂ ਹੈਗੀਆਂ ਨੇ। ਉਹਨੇ ਮੇਰੀ ਇੱਕ ਜੋ ਮੈਂ ਪਰਸੋਂ ਲਾਈਵ ਕੀਤੀ ਸੀਗੀ, ਉਹਦੇ ਵਿੱਚੋਂ ਇੱਕ ਕਲਿੱਪ ਕੱਟ ਕੇ, ਜਿਹਦੇ ਵਿੱਚ ਮੈਂ ਗੱਲ ਕਰ ਰਿਹਾ ਆਪਣੇ ਦਰਬਾਰ ਸਾਹਿਬ ਦੀ ਵੀ ਭਾਈ ਜੋ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਦ ਆਪਾਂ ਐਂਟਰੀ ਕਰਦੇ ਆਂ, ਜਦ ਆਪਾਂ ਮੂਹਰੇ ਜੋ ਸੇਵਾਦਾਰ ਖੜੇ ਹੁੰਦੇ ਨੇ ਦਰਵਾਜ਼ੇ ਦੇ ਮੂਹਰੇ, ਜਦ ਆਪਾਂ ਅੰਦਰਲੇ ਪਾਸੇ ਐਂਟਰੀ ਕਰਦੇ ਆਂ, ਉਧਰੋਂ ਸਾਰਾ ਗੜੀ ਗੁਰਦੁਆਰੇ ਬੱਲੀਆਂ ਦੀ ਗੱਲ ਕਰ ਰਿਹਾ ਮੈਂ, ਜਿੱਧਰ ਸਾਰਾ ਗੜੀ ਗੁਰਦੁਆਰੇ 'ਚ ਆਪਾਂ ਉਧਰੋਂ ਉਧਰ ਨੂੰ ਜਾਂਦੇ ਆਂ ਆਪਣੇ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਨੂੰ, ਉੱਥੇ ਜਦ ਅੰਦਰ ਐਂਟਰੀ ਕਰਦੇ ਆ, ਮੂਹਰੇ ਜੋ ਸੇਵਾਦਾਰ ਖੜੇ ਨੇ ਵੀ ਉਹ ਜਾਂ ਕਿਸੇ ਬੰਦੇ ਦੇ ਪੂਰਾ ਪਜਾਮਾ, ਮਤਲਬ ਜਾਣੀ ਕਿ ਕੁੜਤਾ ਪਜਾਮਾ ਪਾਇਆ ਹੁੰਦਾ ਸਾਡੇ ਵਰਗੇ ਬੰਦਿਆਂ ਦੇ, ਮੰਨ ਲਓ ਵੀ ਅਸੀਂ ਜੇ ਮੂਹਰੀਆਂ ਉੱਤੇ ਨੂੰ ਚਾੜ੍ਹ ਕੇ ਉਹ ਪਾਣੀ ਦੇ ਵਿੱਚ ਚਰਨ ਧੋ ਕੇ ਜਾਂ ਮਤਲਬ ਪੈਰ ਧੋ ਕੇ ਅੰਦਰ ਐਂਟਰੀ ਕਰਦੇ ਆ, ਜੇ ਮੂਹਰੀਆਂ ਉੱਤੇ ਨੂੰ ਚੜ੍ਹੀਆਂ ਰਹਿ ਗਈਆਂ ਤਾਂ ਉਹ ਰੋਕਦੇ ਨੇ। ਉਹ ਪਤਾ ਮੇਰੇ, ਕਿਉਂਕਿ ਮੈਂ ਇਹ ਗੱਲ ਕਿਉਂ ਕਹਿਣਾ ਚਾਹੁੰਦਾ, ਉਹ ਇਸ ਕਰਕੇ ਉੱਥੇ ਮੈਂ 2 ਹਫ਼ਤੇ ਰਿਹਾ, 2 ਹਫ਼ਤੇ ਮੈਂ ਉੱਥੇ ਰਿਹਾ ਦਰਬਾਰ ਸਾਹਿਬ। ਸਾਡਾ ਸਾਰਾਗੜ੍ਹੀ ਗੁਰਦੁਆਰਾ ਜੋ ਆਪਣੇ ਨਾਲ ਪੈਂਦਾ, ਉੱਥੇ ਅਖੰਡ ਪਾਠ ਸਾਹਿਬ ਕਰਾਇਆ ਹੋਇਆ ਸੀਗਾ ਤੇ 2 ਹਫ਼ਤੇ ਲਗਾਤਾਰ ਮੈਂ ਉੱਥੇ ਬਹੁਤ ਚੀਜ਼ਾਂ ਇਹੋ ਜਿਹੀਆਂ ਦੇਖੀਆਂ ਨੇ। ਤਕਰੀਬਨ ਜੇ ਆਪਾਂ ਸ਼ਾਰਟਕਟ ਤਰੀਕੇ ਵਿੱਚ ਕਹੀਏ, ਗੱਲ ਕਰੀਏ ਵੀ ਜਿੰਨੇ ਵੀ ਆਪਣੇ ਗੁਰੂ ਘਰ ਨੇ ਜਾਂ ਗੁਰੂ ਜੋ ਮਤਲਬ ਆਪਣੇ ਜਿੰਨੇ ਵੀ ਗੁਰਦੁਆਰੇ ਬਣੇ ਹੋਏ ਨੇ ਪੰਜਾਬ ਦੇ ਵਿੱਚ ਵੀ, ਈਵਨ ਇੱਥੇ ਵੀ ਜੋ ਇੱਥੇ ਵੀ ਨੇ, ਬਾਹਰਲੇ ਪਾਸੇ ਲਿਖ ਕੇ ਲਾਇਆ ਹੋਇਆ ਵੀ ਭਾਈ ਅੰਦਰ ਕੈਪਰੀ ਜਾਂ ਮੰਨ ਲਓ ਜਾਣੀ ਕਿ ਹਾਫ ਪੈਂਟ ਜਿਹਨੂੰ ਆਪਾਂ ਕਹਿ ਦਿੰਦੇ ਆ, ਵੀ ਭਾਈ ਪਾ ਕੇ ਅੰਦਰ ਵੜਨਾ ਸਖਤ ਮਨਾ। ਤੇ ਜੋ ਮਾੜੀ ਜਿਹੀ ਹੈ ਨਾ ਮੂਹਰੀ ਵੀ ਥੱਲਿਓਂ ਚੱਕੀ ਹੁੰਦੀ ਆ, ਉਹਨੂੰ ਵੀ ਜੋ ਸੇਵਾਦਾਰ ਮੂਹਰੇ ਖੜੇ ਨੇ ਉਹਨੂੰ ਥੱਲੇ ਲਾਹੁੰਦੇ ਨੇ। ਮੇਰੇ ਨਾਲ ਹੋਈ ਹੋਈ ਆ, ਕਈਆਂ ਨਾਲ ਹੋਰ ਨਾਲ ਵੀ ਹੋਈ ਹੋਊਗੀ, ਉਹ ਕਮੈਂਟਾਂ ਵਿੱਚ ਪਤਾ ਲੱਗ ਜਾਣਾ ਵੀ ਆਪਾਂ ਕਿਹੜੇ ਕਿਹੜੇ ਬੰਦੇ ਨਾਲ ਹੋਈ ਹੋਈ ਆ। ਉਹਦੇ ਤੇ ਮੈਂ ਇੱਕ ਵੀਡੀਓ ਬਣਾਈ ਸੀਗੀ, ਪਰਸੋਂ ਲਾਈਵ ਕੀਤਾ ਸੀਗਾ ਵੀ ਭਾਈ ਜੇ ਮੂਹਰੀ ਵਾਲੀ ਲੱਤਾਂ ਨੰਗੀਆਂ ਦੀ ਆਪਾਂ ਗੱਲ ਕਰੀਏ ਵੀ ਭਾਈ ਥੱਲਿਓਂ ਲੱਤਾਂ ਨੰਗੀਆਂ ਨੇ ਤਾਂ ਅੰਦਰ ਆਪਾਂ ਐਂਟਰੀ ਨਹੀਂ ਕਰ ਸਕਦੇ ਵੀ, ਪਰ ਜਿਹੜੇ ਆਪਣੇ ਬਾਬੇ ਚੋਲਾ ਪਾ ਕੇ ਥੱਲੇ 'ਚ ਕਛਹਿਰਾ ਪਾ ਕੇ ਅੰਦਰ ਐਂਟਰੀ ਕਰਦੇ ਨੇ, ਉਹ ਤੇ ਮੈਂ ਵੀਡੀਓ ਬਣਾਈ ਸੀ। ਆ ਜੋ Italy wala ਖੁਸਰਾ, ਇਹਨੇ ਉਹ ਵੀਡੀਓ ਕਲਿੱਪ ਚੱਕ ਕੇ ਆਪਣੀ ਟਿਕਟੌਕ ਦੇ ਉੱਤੇ ਚਾੜਤੀ ਤੇ ਨਾਲ ਜੋ ਜਿੰਨੇ ਵੀ ਆਪਣੇ ਗਰੁੱਪ ਇਹਨਾਂ ਦੇ ਚੱਲਦੇ ਨੇ, ਇੱਕ ਉਹ ਬੈਠਾ ਪਰਲੇ ਪਾਸੇ ਜੋ ਉਹਦਾ ਨਾਂ Palwinder sandhu, ਜਿਹੜਾ ਮੁੰਡੇ ਦਾ ਨਾਂ, ਉਹਨੇ ਵੀ ਆਪਣੀ ਟਿਕਟੌਕ ਦੇ ਉੱਤੇ ਪਾਤੀ ਵੀ ਭਾਈ ਆਹ ਦੇਖੋ ਜੀ ਨਿਹੰਗ ਸਿੰਘਾਂ ਦੇ ਬਾਣੇ ਨੂੰ ਗਲਤ ਬੋਲਦਾ। ਹਾਲਾਂਕਿ ਉਹਦੇ ਵਿੱਚ, ਉਹ ਲਾਈਵ ਦੇ ਵਿੱਚ, ਉਹ ਵੀਡੀਓ ਕਲਿੱਪ ਦੇ ਵਿੱਚ ਨਿਹੰਗ ਸਿੰਘਾਂ ਦਾ ਨਾਂ ਕਿਸੇ ਪਾਸੇ ਵੀ ਨਹੀਂ ਹੈਗਾ, ਕਿਸੇ ਪਾਸੇ ਵੀ ਨਹੀਂ ਹੈਗਾ। ਤੇ ਉਹ ਮੈਂ ਗੱਲ ਕੀਤੀ ਸੀ ਨਾਰਮਲੀ ਤੌਰ ਦੇ ਉੱਤੇ, ਕਿਉਂਕਿ ਜੇ ਆਪਾਂ ਕੰਪੈਰੀਜ਼ਨ ਕਰੀਏ ਨਾ ਇਹ ਚੀਜ਼ਾਂ ਦਾ, ਵੀ ਜੇ ਇੱਕ ਲੱਤਾਂ ਨੰਗੀਆਂ ਵਾਲਾ ਬੰਦਾ ਜਾਂ ਹਾਫ ਕੈਪਰੀ ਵਾਲਾ ਬੰਦਾ ਅੰਦਰ ਐਂਟਰੀ ਨਹੀਂ ਕਰ ਸਕਦਾ, ਫਿਰ ਲੱਤਾਂ ਨੰਗੀਆਂ ਤਾਂ ਭਾਈ ਜਿਹੜੇ ਚੋਲੇ ਪਾਉਂਦੇ ਨੇ ਉਹਨਾਂ ਦੀ ਵੀ ਹੁੰਦੀਆਂ ਨੇ। ਜੇ ਆਪਾਂ ਗੁਰੂ ਸਾਹਿਬ ਨੇ ਆਪਾਂ ਨੂੰ ਅੰਮ੍ਰਿਤ ਛਕਣ ਵੇਲੇ ਨੇ ਕਕਾਰ ਦਿੱਤੇ ਸੀਗੇ, ਕੱਕਾ ਕੜਾ, ਕੱਕਾ ਕਸ਼ਹਿਰਾ, ਕੱਕਾ ਕੇਸ, ਕੱਕਾ ਕੰਘਾ, ਕੱਕਾ ਕਿਰਪਾਨ, ਇਹ ਪੰਜ ਕਕਾਰ ਦਿੱਤੇ ਸੀਗੇ। ਗੁਰੂ ਸਾਹਿਬ ਨੇ ਡਰੈਸ ਕੋਡ ਨਹੀਂ ਦਿੱਤਾ ਸੀਗਾ, ਡਰੈਸ ਕੋਡ ਨਹੀਂ ਦਿੱਤਾ ਸੀਗਾ। ਮੈਨੂੰ ਦੱਸ ਦਿਓ ਕਿਤੇ ਵੀ ਲਿਖਿਆ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਲਾ ਚੀਜ਼ ਲਿਖੀ ਨਹੀਂ ਹੋਈ ਹੋਣੀ, ਕਿਸੇ ਹੋਰ ਪਾਸੇ ਲਿਖਿਆ ਮੈਨੂੰ ਦਿਖਾ ਦਿਓ ਵੀ ਭਾਈ ਗੁਰੂ ਸਾਹਿਬ ਨੇ ਹੁਕਮ ਕੀਤਾ ਸੀਗਾ ਵੀ ਇੱਕ ਪੂਰਾ ਚੋਲਾ ਤੇ ਨਾਲ ਇੱਕ ਆਪਣੇ ਕਸ਼ਹਿਰਾ ਪਾਉਣਾ। ਇਹ ਟੌਪਿਕ ਸੀਗਾ ਚੀਜ਼ ਦੇ ਉੱਤੇ। ਇਹ ਜਿਹੜੀਆਂ ਚੀਜ਼ਾਂ ਇਹ ਆਪਣੀਆਂ ਬਣਾਈਆਂ ਹੋਈਆਂ ਨੇ। ਫਿਰ ਇਹਨਾਂ ਨੇ ਗੱਲ ਚੱਕੀ ਇਹਦੇ ਵਿੱਚ ਵੀ ਭਾਈ romi ਨੇ ਨਿਹੰਗ ਸਿੰਘਾਂ ਦੇ ਉੱਤੇ ਬਿਆਨਬਾਜ਼ੀ ਕੀਤੀ ਆ ਵੀ ਭਾਈ ਨਿਹੰਗ ਸਿੰਘ ਦਾ ਜੋ ਬਾਣਾ ਉਹ ਸਹੀ, ਮਤਲਬ ਜਾਣੀ ਕਿ romi ਨੇ ਇਹ ਤੇ ਟਿੱਪਣੀ ਕੀਤੀ ਆ। ਮੈਂ ਦੁਬਾਰਾ ਚ ਫੇਰ ਰਿਪੀਟ ਕਰ ਦਵਾਂ, ਕਿਸੇ ਪਾਸੇ ਵੀ ਲਾਈਵ ਦੇ ਵਿੱਚ ਨਿਹੰਗ ਸਿੰਘਾਂ ਦਾ ਮੈਂ ਕਿਤੇ ਨਾਂ ਨਹੀਂ ਲਿੱਤਾ ਹੋਇਆ। ਮੈਨੂੰ ਇੰਡੀਆ ਤੋਂ ਫੋਨ ਆਏ ਨੇ, ਜਾਂ ਤਾਂ ਆਪਣੇ ਲੋਕਾਂ ਦੇ ਵਿੱਚ ਇਹ ਪ੍ਰੋਬਲਮ ਆ, ਉਹਨਾਂ ਦੀ ਮਾਨਸਿਕਤਾ ਇੰਨਾ ਉਹਨਾਂ ਦਾ ਦਿਮਾਗ ਹੈ ਨਹੀਂ ਵੀ ਸੁਣ ਕੇ ਚੰਗੇ ਤਰੀਕੇ ਨਾਲ ਵੀਡੀਓ ਵੀ ਫੇਰ ਆਪਾਂ ਬੰਦਿਆਂ ਨਾਲ ਕਰੀਏ ਗੱਲ। ਹੁਣ ਜਿੰਨਿਆਂ ਨਾਲ ਵੀ ਮੇਰੀ punjab ਤੋਂ ਗੱਲ ਹੋਈ ਆ, ਬਹੁਤ ਬੰਦਿਆਂ ਨੇ ਮੈਨੂੰ ਫੋਨ ਆਏ ਨੇ ਟੌਪਿਕ ਦੇ ਉੱਤੇ, ਤੇ ਮੈਂ ਉਹਨਾਂ ਨੂੰ ਸਪਸ਼ਟੀਕਰਨ ਆਪਣਾ ਦਿੱਤਾ। ਉਹਨਾਂ ਦੀਆਂ ਸਾਡੀਆਂ ਵੀਡੀਓ ਕਾਲ ਦੇ ਉੱਤੇ ਗੱਲਾਂ ਵੀ ਹੋਈਆਂ ਨੇ, ਮੈਂ ਉਹਨਾਂ ਦੀਆਂ ਸਕਰੀਨਸ਼ਾਟ ਵੀ ਕੀਤੇ ਹੋਏ ਨੇ, ਕਾਪੀ ਵੀ ਉਹਦੀਆਂ ਦੀ ਕੀਤੀ ਹੋਈਆਂ ਨੇ, ਫੋਟੋ ਖਿੱਚੀਆਂ ਹੋਈਆਂ ਨੇ, ਉਹ ਮੈਂ ਆਉਣ ਵਾਲੇ ਸਮੇਂ 'ਚ ਦਿਖਾ ਵੀ ਸਕਦਾ, ਆਪਣਾ ਨੈਟ ਤੇ ਚਾੜ੍ਹ ਵੀ ਦਵਾਂਗੇ। ਗੱਲ ਕਹਿਣ ਦਾ ਮਤਲਬ ਮੇਰਾ ਕੀ ਆ, ਜੋ ਚੀਜ਼ ਬੰਦਾ ਕਹਿੰਦਾ ਇਹ ਉਹਨੂੰ ਉਲਟ ਬਣਾ ਕੇ ਆਪਣੇ ਲੋਕਾਂ ਦੇ ਵਿੱਚ ਪੇਸ਼ ਕਰਦੇ ਨੇ। ਹਾਲਾਂਕਿ ਜਿੰਨੇ ਵੀ ਬੰਦੇ ਆਉਣਗੇ ਜਾਂ ਮੰਨ ਲਓ ਕੋਈ ਵੀ ਬੰਦਾ ਟੌਪਿਕ ਦੇ ਉੱਤੇ ਗੱਲਬਾਤ ਕਰੂਗਾ ਤਾਂ ਮੈਂ ਉਹਨੂੰ ਸਪਸ਼ਟੀਕਰਨ ਬਿਲਕੁਲ ਸੇਮ ਮੰਗੂੰਗਾ। ਇਹ ਆ ਗਈ ਡਰੈਸ ਕੋਡ ਦੀ ਗੱਲ। ਹੁਣ ਜਦ ਇਹ ਚੀਜ਼ਾਂ ਇਕੱਲੇ ਉੱਥੇ ਹੀ ਨਹੀਂ ਹੈਗੀਆਂ, ਇਹ ਅਨੰਦਪੁਰ ਸਾਹਿਬ ਦੇ ਵਿੱਚ ਵੀ ਨੇ। ਜਾਂ ਤਾਂ ਬਿਲਕੁਲ ਡਿਕਲੇਅਰ ਕਰ ਦੇਣ ਵੀ ਭਾਈ ਕੈਪਰੀ ਪਾ ਕੇ ਬੰਦਾ, ਲੱਤਾਂ ਨੰਗੀਆਂ ਦੀ ਪ੍ਰੋਬਲਮ ਆ ਨਾ, ਜਾਣਾ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣੇ ਅੰਦਰ ਲੋਕਾਂ ਦੇ ਸਾਹਮਣੇ, ਜਿਹੜੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਨੇ, ਜੇ ਆਪਾਂ ਉਹਨਾਂ ਦੇ ਹਿਸਾਬ ਨਾਲ ਚੱਲੀਏ, ਆਪਾਂ ਰਿਸਪੈਕਟ ਦੇ ਹਿਸਾਬ ਨਾਲ ਚੱਲੀਏ, ਤਾਂ ਪੂਰੇ ਕੱਪੜੇ ਪਾਉਣੇ ਜ਼ਰੂਰੀ ਨੇ। ਪਜਾਮਾ ਪੂਰਾ ਹੋਵੇ, ਕੁੜਤਾ ਪੂਰਾ ਹੋਵੇ, ਸਿਰ ਤੇ ਆਪਣੇ ਦਸਤਾਰ ਜਾਂ ਮੰਨ ਲਓ ਕੋਈ ਵੀ ਚੀਜ਼ ਪਰਨਾ ਲਾ ਲਓ ਜਾਂ ਕੁਝ ਵੀ ਲਾ ਲਓ, ਸਿਰ ਢਕਿਆ ਹੋਵੇ, ਉਹ ਟੌਪਿਕ ਦੇ ਉੱਤੇ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਜੇ ਆਪਾਂ ਇਹਦੇ ਵਿੱਚ ਇਹ ਗੱਲਾਂ ਕਹਿਣ ਲੱਗੇ ਵੀ ਭਾਈ ਜੀ ਇਹ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨੇ, ਜਾਂ ਮੰਨ ਲਓ ਵੀ ਜੀ ਗੁਰੂ ਸਾਹਿਬ ਦੇ ਮਤਲਬ ਜਾਣੀ ਕਿ ਦਿਲ ਦੇ ਕਰੀਬ ਨੇ ਇਹ, ਪਰ ਇਹਦੇ ਵਿੱਚ ਵੀ ਮੈਂ ਸਵਾਲ ਉਠਾਊਂਗਾ। ਇਹ ਚੀਜ਼ ਦੇ ਵਿੱਚ ਸਵਾਲ ਮੇਰਾ ਇਹ ਹੋਊਗਾ, ਗੱਲ ਤਾਂ ਆਪਾਂ ਅੰਮ੍ਰਿਤ ਛਕੇ ਹੋਏ ਸਿੰਘਾਂ ਦੀ ਕਰਦੇ ਆਂ, ਗੱਲ ਆਪਾਂ ਕਰਦੇ ਆਂ ਅੰਮ੍ਰਿਤ ਛਕੇ ਹੋਏ ਸਿੰਘਾਂ ਦੀ। ਲਾਡਲੀ ਫੌਜ ਦਾ ਕੀ ਮਤਲਬ ਬਣਿਆ? ਛਕਿਆ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਹੋਇਆ ਨਾ, ਛਕਿਆ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਹੋਇਆ। ਉੱਥੇ ਹੀ ਪੰਜ ਪਿਆਰੇ ਵਿਰਾਜਮਾਨ ਨੇ। ਜੋ ਡਰੈਸ ਕੋਡ ਆ ਨਾ, ਚਾਹੇ ਉਹ ਨੀਲਾ ਪਾ ਲਓ ਚਾਹੇ ਉਹ ਚਿੱਟਾ ਪਾ ਲਓ, ਪਰ ਜਦ ਅੰਮ੍ਰਿਤ ਛਕਾਇਆ ਜਾਂਦਾ, ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ ਭਾਈ, ਜੋ ਨਿਹੰਗ ਸਿੰਘ ਨੇ ਇਹਨਾਂ ਲਈ ਅੰਮ੍ਰਿਤ ਸਪੈਸ਼ਲ ਤਿਆਰ ਹੁੰਦਾ, ਤਾਂ ਦੂਜੇ ਜਿਹੜੇ ਚਿੱਟੇ ਕੁੜਤੇ ਪਜਾਮੇ ਵਾਲੇ ਨੇ ਜੋ ਚਿੱਟਾ ਲਿਬਾਸ ਪਾ ਕੇ ਰੱਖਦੇ ਨੇ, ਇਹਨਾਂ ਲਈ ਸਪੈਸ਼ਲ ਅਲੱਗ ਤਿਆਰ ਹੁੰਦਾ। ਗੱਲ ਤਾਂ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਰਨੀ ਆ ਨਾ, ਉਹਨਾਂ ਜਿੱਥੇ ਅੰਮ੍ਰਿਤ ਦੀ ਪ੍ਰਾਰਥਨਾ ਜਿਹੜੀ ਆਪਣੀ ਪ੍ਰਥਾ ਚਲਾਈ ਸੀਗੀ, ਗੱਲ ਤਾਂ ਆਪਾਂ ਉਹ ਟੌਪਿਕ ਦੇ ਉੱਤੇ ਕਰਨੀ ਆ ਨਾ। ਜੇ ਆਪਾਂ ਇਹ ਚੀਜ਼ਾਂ ਅੱਜ ਦੇ ਟਾਈਮ ਦੇ ਵਿੱਚ ਕਿਉਂ ਆਪਣੇ ਪੰਜਾਬ ਦੇ ਵਿੱਚ, ਖਾਸ ਕਰ ਆਪਣੇ ਪੰਜਾਬ ਦੇ ਵਿੱਚ, ਜਾਂ ਨਵੀਂ ਪੀੜ੍ਹੀ ਇੱਥੋਂ ਉੱਠਦੀ ਆ, ਜੋ NRI ਜਵਾਕ ਨੇ, ਜਾਂ ਮੰਨ ਲਓ ਕੋਈ ਵੀ ਲਾ ਲਓ ਬਾਹਰਲਾ, ਜਿਹੜੇ ਜਵਾਕਾਂ ਨੂੰ ਨੌਲੇਜ ਨਹੀਂ ਹੁੰਦੀ ਇੰਡੀਆ ਦੀ ਜਾਂ ਮਤਲਬ ਪੰਜਾਬ ਦੀ ਜਾਂ ਆਪਣੇ ਧਰਮ ਦੀ, ਇਹ ਸਵਾਲ ਅਕਸਰ ਉਠਾਲੇ ਜਾਂਦੇ ਨੇ, ਇਹ ਸਵਾਲ ਪੁੱਛੇ ਜਾਂਦੇ ਨੇ ਵੀ ਗੁਰੂ ਸਾਹਿਬ ਤਾਂ ਇੱਕ ਆ, ਮੱਥਾ ਅਸੀਂ ਟੇਕਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੱਲ ਆਪਾਂ ਕਰਨੀ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਗੱਲ ਆਪਾਂ ਕਰਨੀ ਆ ਅੰਮ੍ਰਿਤਧਾਰੀ ਸਿੰਘਾਂ ਦੀ। ਇਹ ਦੋ ਦੋ ਕਿਉਂ ਨੇ? ਇਹ ਦੋ ਦੋ ਕਿਉਂ ਨੇ? ਕਿਉਂ ਅਲੱਗ-ਅਲੱਗ ਇਹਨਾਂ ਦੇ ਵਿਚਾਰ ਨੇ? ਅੱਧੇ ਸਿੱਖ ਕਹਿੰਦੇ ਮੀਟ ਨਹੀਂ ਖਾਣਾ ਹੈਗਾ, ਅੱਧੇ ਸਿੱਖ ਕਹਿੰਦੇ ਜੀ ਅਸੀਂ ਮੀਟ ਖਾਣਾ, ਅੱਧੇ ਸਿੱਖ ਕਹਿੰਦੇ ਨੇ ਵੀ ਝਟਕੇ ਨੂੰ ਅਸੀਂ ਮੰਨਦੇ ਆ, ਅੱਧੇ ਸਿੱਖ ਕਹਿੰਦੇ ਜੀ ਅਸੀਂ ਝਟਕੇ ਨੂੰ ਮੰਨਦੇ ਨਹੀਂ। ਕੁਛ ਕੁ ਸਿੱਖ ਤਾਂ ਇਹੋ ਜਿਹੇ ਵੀ ਨੇ, ਕੁਛ ਕੁ ਸਿੱਖ ਇਹੋ ਜਿਹੇ ਵੀ ਨੇ ਜਿਹੜੇ ਸੋਮਵਾਰ ਨੂੰ ਖਾ ਲੈਂਦੇ ਨੇ, ਮੰਗਲਵਾਰ ਨੂੰ ਖਾਂਦੇ ਨਹੀਂ, ਬੁੱਧਵਾਰ ਨੂੰ ਖਾ ਲੈਂਦੇ ਨੇ, ਵੀਰਵਾਰ ਨੂੰ ਖਾਂਦੇ ਨਹੀਂ, ਸ਼ੁੱਕਰਵਾਰ ਨੂੰ ਖਾ ਲੈਂਦੇ ਨੇ, ਸ਼ਨੀਵਾਰ ਨੂੰ ਛੱਡ ਦਿੰਦੇ, ਸ਼ਨੀਵਾਰ ਨਹੀਂ ਖਾਂਦੇ ਤੇ ਐਤਵਾਰ ਨਹੀਂ ਖਾਂਦੇ। ਉਹਨਾਂ ਨੂੰ ਕੀ ਕਹੀਏ ਅਸੀਂ? ਇਹ ਕਿਉਂ ਆਪਣੇ ਧਰਮ ਦੇ ਵਿੱਚ ਬਹੁਤ ਟਾਈਪ ਦੀਆਂ ਚੀਜ਼ਾਂ ਹੋ ਚੁੱਕੀਆਂ ਨੇ। ਫੇਰ ਆ ਜਾਈਏ ਆਪਾਂ ਉੱਥੇ ਉਹੀ ਪੁਆਇੰਟ ਦੇ ਪਹਿਲੇ ਵਿਸ਼ੇ ਦੇ ਉੱਤੇ, ਜਿਹੜੀ ਆਪਾਂ ਮੈਂ ਗੱਲ ਕਰਨ ਕਲੀਅਰ ਆਇਆ। ਹੁਣ ਤੱਕ ਜਿੰਨੇ ਵੀ ਮੇਰੀ ਬੰਦਿਆਂ ਨਾਲ ਗੱਲ ਹੋ ਚੁੱਕੀ ਆ, ਜਾਂ ਮੰਨ ਲਓ ਇੰਡੀਆ ਤੋਂ ਮੈਨੂੰ ਪੰਜਾਬ ਤੋਂ ਫੋਨ ਆਏ ਨੇ, ਬੁੱਢਾ ਦਲ ਵਾਲੇ ਸੀਗੇ ਜਾਂ ਮੰਨ ਲਓ ਤਰਨਾ ਦਲ ਵਾਲੇ ਸੀਗੇ, ਸਾਰਿਆਂ ਨੂੰ ਬੜੇ ਪਿਆਰ ਨਾਲ, ਬੜੇ ਰਿਸਪੈਕਟ ਨਾਲ ਉਹਨਾਂ ਨੇ ਵੀ ਮੇਰੇ ਨਾਲ ਬਹੁਤ ਵਧੀਆ ਗੱਲ ਕੀਤੀ ਆ। ਮੇਰੇ ਵਿਚਾਰ ਸੁਣੇ ਨੇ ਵੀ ਬਾਈ ਮੇਰੇ ਵਿਚਾਰ ਇਹ ਨੇ, ਆਪਣੇ ਦੱਸ ਕੇ ਗਏ ਨੇ। ਕੁਛ ਕੁ ਚੀਜ਼ਾਂ ਉਹਨਾਂ ਤੋਂ ਸਿੱਖਣ ਨੂੰ ਮਿਲੀਆਂ ਨੇ, ਕੁਛ ਕੁ ਉਹਨਾਂ ਨੂੰ ਦੱਸਣ ਨੂੰ ਮਿਲੀਆਂ ਨੇ। ਉਹ ਹੁੰਦੀ ਆ ਇੱਕ ਵਿਚਾਰਾਂ ਦੀ ਲੜਾਈ ਆ। ਜਿਹੜੇ ਜਿਵੇਂ ਹੁਣ ਪੰਜਾਬੀ ਦੇ ਵਿੱਚ ਕਹਿ ਦਿੰਦਾ ਮੈਂ, ਤੋਂ ਮੇਰੇ ਮੂੰਹ ਚੋਂ ਗਾਲ ਨਿਕਲੇ, ਜਿਹੜੇ ਕਰਦੇ ਨੇ ਕੰਮ ਪਾਗਲਾਂ ਵਾਲੇ ਕੰਮ, ਕਲਿੱਪ ਕੱਟ ਕੱਟ ਕੇ ਚਲਾਉਂਦੇ ਨੇ, ਉੱਪਰ ਲਿਖਦੇ ਨੇ ਜੀ ਇਹਨੇ ਨਿਹੰਗ ਸਿੰਘਾਂ ਦੇ ਬਾਣੇ ਨੂੰ ਗਲਤ ਬੋਲਤਾ।
ਆ ਜਾਓ। ਮੈਂ ਕਿਹਾ ਵੀ ਦੇਖੋ ਵੀ ਜਿਹੜੇ ਬੰਦੇ ਕਰਨਗੇ ਪਿਆਰ ਨਾਲ ਗੱਲ, ਮੇਰੀ ਹੁਣ ਪੰਜਾਬੀ 'ਚ ਗੱਲ ਸੁਣ ਲਓ। ਮੈਂ ਬਹੁਤ ਚਿਰ ਪਹਿਲਾਂ ਗੱਲ ਇਹ ਕਲੀਅਰ ਕਰਤੀ ਸੀਗੀ, ਨਾ ਤਾਂ ਮੈਂ ਕਿਸੇ ਤੋਂ ਡਰਦਾ, ਉਹ ਚਾਹੇ ਜਿੱਡਾ ਬੜਾ ਮਰਜ਼ੀ ਬੈਲੀ ਹੋਵੇ, ਜਿੱਡਾ ਬੜਾ ਮਰਜ਼ੀ ਆਪਣੇ ਆਪ ਨੂੰ ਕਹਿੰਦਾ ਹੋਵੇ, ਨਾ ਤਾਂ ਮੈਂ ਕਿਸੇ ਤੋਂ ਡਰਦਾ। ਜਿਹੜਾ ਬੰਦਾ ਪਿਆਰ ਨਾਲ ਬੈਠ ਕੇ ਮੇਰੇ ਨਾਲ ਕਰੂਗਾ ਗੱਲ, ਇਹ ਕਰੂਗਾ ਵਿਚਾਰ, ਤਾਂ ਉਹਨੂੰ ਹਰ ਇੱਕ ਗੱਲ ਦਾ ਜਵਾਬ ਮਿਲੂਗਾ। ਜਿੱਥੇ ਮੇਰੀ ਹੋਊਗੀ ਗਲਤੀ, ਉੱਥੇ ਮੈਂ ਮੰਗੂੰਗਾ ਗਲਤੀ ਵੀ ਭਾਈ ਆਹ ਚੀਜ਼ ਮੈਂ ਗਲਤ ਕਹਿਤੀ। ਮੈਨੂੰ ਕੋਈ ਮਤਲਬ ਨਹੀਂ ਹੈਗਾ, ਨਾ ਮੇਰੀ ਕੋਈ, ਜਿਵੇਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਵੀ ਨਾ ਤਾਂ ਮੇਰੀ ਕੋਈ ਇੱਜ਼ਤ ਨੂੰ ਫਰਕ ਪੈਣਾ, ਨਾ ਮੇਰੀ ਕਿਸੇ ਕੋਈ ਹੋਰ ਚੀਜ਼ ਨੂੰ ਫਰਕ ਪੈਣਾ। ਜਿੱਥੇ ਮੈਂ ਗਲਤ ਹੋਊਂਗਾ, ਉੱਥੇ ਮੈਂ ਮੰਗੂੰਗਾ ਗਲਤੀ ਵੀ ਭਾਈ ਮੇਰੀ ਗਲਤੀ ਆ। ਜੇ ਕੋਈ ਕਹਿੰਦਾ ਵੀ ਭਾਈ ਧੱਕੇ ਨਾਲ ਮਾਫੀ ਮੰਗ ਲਾਈਵ ਹੋ ਕੇ, ਤਾਂ ਮੈਂ ਪੰਜਾਬੀ 'ਚ ਸੁਣ ਲਓ, ਜਿੱਡਾ ਬੜਾ ਮਰਜ਼ੀ ਬੈਲੀ ਹੋਵੇ, ਜਿੱਡਾ ਬੜਾ ਮਰਜ਼ੀ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਗੁਰੂ ਦਾ ਸਿੱਖ ਹਾਂ, ਮਨਾ ਲਿਓ, ਅਸੀਂ ਵੀ ਉਹੀ ਗੁਰੂ ਦੇ ਸਿੱਖ ਹਾਂ। ਸਾਡੀ ਥੋੜੀ ਜਿਹੀ ਕੈਟਾਗਰੀ ਡਾਊਨ ਆ, ਅਸੀਂ ਉਹ ਮੰਨ ਲਓ ਵੀ ਉਹਦੇ ਵਿਗੜੇ ਹੋਏ ਸਿੰਘ ਆ ਅਸੀਂ, ਅਸੀਂ ਵੀ ਉਹੀ ਗੁਰੂ ਦੇ ਆ। ਜੇ ਤੁਸੀਂ ਆਪਣੇ ਆਪ ਨੂੰ ਆ, ਪਹਿਲਾਂ ਮੈਂ ਇੱਕ ਵੀਡੀਓ ਪਾ ਕੇ ਹਟਿਆ, ਮੇਰੀ ਆਈਡੀ ਦੇ ਉੱਤੇ ਪਈ ਆ, ਆਈਡੀ ਉੱਤੇ ਮੇਰੇ ਚੱਲਦੀ ਆ ਹੁਣ ਵੀਡੀਓ, ਜਿਹਦੇ ਵਿੱਚ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੋਇਆ ਦੋ ਬੰਦੇ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਪ੍ਰਕਾਸ਼ ਨੇ, ਪੜ੍ਹ ਰਹੇ ਨੇ, ਤੇ ਆਪਣੀਆਂ ਹਰਕਤਾਂ ਦੇਖੋ ਉਹਨਾਂ ਦੀਆਂ ਕਿਹੋ ਜਿਹੀਆਂ ਨੇ। ਇਹ ਦੁਨੀਆ ਦੇ ਵਿੱਚ ਕੀ ਸੰਦੇਸ਼ ਜਾਂਦਾ, ਇਹ ਕੀ ਸੰਦੇਸ਼ ਦੁਨੀਆ 'ਚ ਜਾਂਦਾ ਵੀ ਇਹ ਅਸੀਂ ਗੁਰੂ ਸਾਹਿਬ ਦੀ ਰਿਸਪੈਕਟ ਕਰਦੇ ਆ, ਇਹ ਰਿਸਪੈਕਟ ਆ ਗੁਰੂ ਸਾਹਿਬ ਦੀ ਆਪਣੀ। ਇਹ ਮੇਰੇ ਵਰਗੇ ਬੰਦੇ ਨੂੰ ਫੋਨ ਕਰਕੇ ਪੁੱਛਣ ਲੱਗ ਜਾਂਦੇ ਨੇ ਆ ਕੇ ਵੀ ਹਾਂ ਦੱਸੋ ਵੀ ਭਾਈ ਤੁਸੀਂ ਬੋਲ ਕਿਉਂ ਦਿੱਤਾ। ਲਾਹਨਤ ਤਾਂ ਮੈਂ ਕਹਿੰਦਾ ਇਹੋ ਜਿਹੇ ਬੰਦਿਆਂ ਤੇ ਥੂ ਆ। ਜੇ ਅਸੀਂ ਆਪਣੇ ਧਰਮ ਦੇ ਬੰਦਿਆਂ ਨੂੰ ਜੋ ਮੂਹਰੇ ਮੋਹਰੀ ਬਣੇ ਫਿਰਦੇ ਨੇ, ਅਸੀਂ ਇਹਨਾਂ ਨੂੰ ਸਵਾਲ ਨਹੀਂ ਪੁੱਛ ਸਕਦੇ, ਤਾਂ ਲਾਹਨਤ ਆ ਸਾਡੇ ਸਿੱਖ ਹੋਣ ਦੇ ਉੱਤੇ, ਤੇ ਇਹਨਾਂ ਦੇ ਲਾਹਨਤ ਆ ਸਿੱਖ ਹੋਣ ਤੇ ਵੀ ਇਹ ਜਵਾਬ ਇਹਨਾਂ ਕੋਲ ਹੁੰਦੇ ਨਹੀਂ। ਉਹ ਚਾਹੇ ਅੰਮ੍ਰਿਤਪਾਲ ਦਾ ਮੁੱਦਾ ਹੋਵੇ, ਚਾਹੇ ਉਹ ਕਿਸੇ ਦਾ ਵੀ ਮੁੱਦਾ ਹੋਵੇ, ਅਸੀਂ ਜੇ ਚਾਹੀਏ ਤਾਂ ਅਕਾਲ ਤਖਤ ਦੇ ਜਥੇਦਾਰ ਕੋਲੋਂ ਵੀ ਸਵਾਲ ਪੁੱਛ ਸਕਦੇ ਹਾਂ, ਕਿਉਂਕਿ ਅਸੀਂ ਮੰਨਦੇ ਹਾਂ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਅਸੀਂ ਉਹ ਸਿਧਾਂਤ ਉੱਤੇ ਚੱਲਦੇ ਹਾਂ। ਸਾਡੇ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਜਿੰਨੇ ਵੀ ਬਾਅਦ ਜਿੰਨੇ ਵੀ ਦੇਹਧਾਰੀ ਬੰਦੇ ਨੇ, ਉਹ ਚਾਹੇ ਮੇਰੇ ਵਰਗਾ ਨਿਕੰਮਾ ਬੰਦਾ ਹੋਵੇ, ਚਾਹੇ ਉਹ ਅਕਾਲ ਤਖਤ ਦਾ ਜਥੇਦਾਰ ਕਿਉਂ ਨਾ ਹੋਵੇ, ਅਸੀਂ ਉਹ ਤੋਂ ਵੀ ਸਵਾਲ ਪੁੱਛਣੇ ਨੇ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀਗੀ, ਇਹ ਚੀਜ਼ ਸਪਸ਼ਟ, ਜਿਹਦੇ ਤਾਂ ਖੋਪੜ 'ਚ ਵੜ ਗਈ ਇਹ ਗੱਲ ਫਿਰ ਤਾਂ ਠੀਕ ਆ, ਜਿਹਦੇ ਨਹੀਂ ਵੜੀ ਤਾਂ ਹੁਣ ਪੰਜਾਬੀ 'ਚ ਸੁਣ ਲਓ, ਮੈਂ ਰਿਵਾਰ 'ਚ ਫੇਰ ਰਿਪੀਟ ਕਰ ਦਵਾਂ, ਕਿਸੇ ਕੋਲੋਂ ਕੋਈ ਮਾਫੀ ਨਹੀਂ ਮੰਗੀ ਜਾਣੀ। ਇਹ ਗੱਲ ਪੱਕੀ ਪੱਥਰ ਤੇ ਲਕੀਰ ਆ, ਨਾ ਕੋਈ ਮਾਫੀ ਨਾ ਕੁਛ ਹੋਰ, ਜਿਹਤੋਂ ਜਿਹੜਾ ਕੁਛ ਹੁੰਦਾ ਉਹ ਆਪਣਾ ਕਰ ਲਵੇ। ਸਤਿ ਸ੍ਰੀ ਅਕਾਲ ਜੀ।